ਭਗਵੰਤ ਮਾਨ ਦਾ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਵੀ ਟਿਕਟਾਂ ਘਰਾਂ ਦੇ ਉੱਤੋਂ ਹੀ ਤਾਹਾਂ ਦੀ ਸਿੱਟ ਕੇ ਜਾਂਦਾਗਾ, ਪਰ ਆਪ ਮਾਰਦੇ ਚੀਕਾਂ।
ਹੂੰ
ਹੁਣ ਕੇਜਰੀਵਾਲ ਚੱਕ ਲਿਆ, ਮਾਰਦੇ ਆ ਚੀਕਾਂ।
ਹੂੰ ਹੂੰ
ਹੁਣ ਲੋਕ ਇਹ ਪਛਤਾਉਣ ਲੱਗ ਗਏ ਵੀ ਯਾਰ ਇਹ ਸਰਕਾਰ ਅਸੀਂ ਬਣਾਈ ਕਿੱਥੋਂ, ਇਦੋਂ ਤਾਂ ਦੂਜੇ ਚੰਗੇ ਸੀਗੇ।
ਹੂੰ
ਬਦਲਾ ਇਹਨਾਂ ਦੇ ਇਹਨਾਂ ਦੇ ਰਾਜ 'ਚ ਤੁਸੀਂ ਆਵਾਜ਼ ਨਹੀਂ ਚੱਕ ਸਕਦੇ, ਮੀਡੀਆ ਬੰਦ, ਤੁਹਾਡੇ ਪੇਜ ਬੰਦ, ਤੁਹਾਡੇ ਸਾਰੀ ਬੋਲੀ ਬੰਦ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮੀਡੀਆ ਵਿਕਾਊ ਹੋ ਚੁੱਕਿਆ ਹੈਗਾ।
ਹੂੰ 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 ਹੂੰ
ਕੋਈ ਸੱਚ ਦੀ ਗੱਲ ਕਰਨ ਨੂੰ ਤਿਆਰ ਨਹੀਂ ਵੀਰੇ। ਨਹੀਂ ਵੀਰੇ, ਅੱਗੇ ਪਿਛਲੀਆਂ ਸਰਕਾਰਾਂ ਜਿੰਨੀਆਂ ਮਰਜ਼ੀ ਮਾੜੀਆਂ ਸੀ, ਪਰ ਉਹਨਾਂ ਨੇ ਕਿਤੇ ਕਿਸੇ ਦੀ ਆਵਾਜ਼ ਨਹੀਂ ਦਬਾਈ।
ਹਾਂ ਹੂੰ
ਇਹ ਪਹਿਲੀ ਸਰਕਾਰ ਆ, ਜਿਵੇਂ ਮੋਦੀ ਤਾਹਾਂ ਕਰੀ ਜਾਂਦਾ, ਉਵੇਂ ਇਹ ਥੱਲੇ ਕਰੀ ਜਾਂਦੇ ਆ।
ਹੂੰ
ਭਰਾਵਾ, ਜੇ ਮੋਦੀ ਡਿਕਟੇਟਰ ਆ ਤਾਂ ਝਾੜੂ ਵਾਲੇ ਵੀ ਉਨੀ ਡਿਕਟੇਟਰ ਆ। ਨਾ ਸੈਂਟਰ ਹੋਵੇ, ਝਾੜੂ ਸਰਕਾਰ ਹੋਵੇ, ਲੋਕਾਂ ਨਾਲ ਧੱਕੇ ਦੇ ਉਤਰੀਆਂ ਵੀ।
ਹੂੰ ਹੂੰ
ਜਿੰਨਾ ਧੱਕਾ ਇਹ ਕਰਦੇ ਆ, ਮੈਨੂੰ ਲੱਗਦਾ ਪਹਿਲਾਂ ਵਾਲੀਆਂ ਸਰਕਾਰਾਂ ਨੇ ਕਰਿਆ ਨਹੀਂ ਜਿੰਨਾ ਚ ਇਸ ਟਾਈਮ ਝਾੜੂ ਕਰ ਰਿਹਾ। ਬਦਲਾ ਕਹਿ ਕੇ ਕਿਰਾਂ ਗੱਪ ਸੱਪ ਮਾਰ ਕੇ ਸਰਕਾਰ ਬਣਾ ਕੇ ਕੰਮ ਕੋਈ ਨਹੀਂ ਹੋ ਰਿਹਾ, ਗਰਾਊਂਡ ਤੇ ਕੋਈ ਕੰਮ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਚੱਲੇ ਰੰਗਲਾ ਪੰਜਾਬ ਦੇ ਨਾਲ, ਮੈਂ ਗਗਨਦੀਪ ਸਿੰਘ ਗਿੱਲ। ਤੇ ਲੱਖਾ ਸਿਧਾਣੇ ਬਾਈ ਦੀ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚ ਚੱਲ ਰਹੀ ਹੈ ਤੇ ਅੱਜ ਪੰਜਾਬ ਬਚਾਓ ਯਾਤਰਾ ਬਠਿੰਡੇ ਦੇ ਪਿੰਡਾਂ ਦੇ ਵਿੱਚ ਗੋਨਿਆਣੇ ਦੇ ਨਾਲ ਪਿੰਡ ਪੈਂਦਾ ਜੀਦਾ ਵਿਖੇ ਬਾਈ ਦੀ ਪੰਜਾਬ ਬਚਾਓ ਯਾਤਰਾ ਪਹੁੰਚੀ ਹੈ ਤੇ ਆਪਣੇ ਨਾਲ ਆ ਬਾਈ ਜਗਦੀਪ ਰੰਧਾਵਾ। ਤੇ ਜਿਹੜੇ ਪੰਜਾਬ ਦੇ ਚੱਲਦੇ ਮੁੱਦੇ ਆ ਤੇ ਕਿਸਾਨੀ ਅੰਦੋਲਨ ਚੱਲ ਰਿਹਾ, ਸਾਰੇ ਮੁੱਦਿਆਂ ਬਾਰੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਵਾਗਤ ਹੈ ਚੈਨਲ ਤੇ।
ਹਾਂ ਬਾਈ, ਤੁਹਾਡਾ ਵੀ ਸਵਾਗਤ ਆ, ਤੁਸੀਂ ਇੱਥੇ ਆਏ ਇੰਟਰਵਿਊ ਕਰਨ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮੀਡੀਆ ਵਿਕਾਊ ਹੋ ਚੁੱਕਿਆ ਹੈਗਾ, ਕੋਈ ਸੱਚ ਦੀ ਗੱਲ ਕਰਨ ਨੂੰ ਤਿਆਰ ਨਹੀਂ ਵੀਰੇ।
ਹੂੰ ਹੂੰ ਆ ਬਾਈ, ਜਿਵੇਂ ਤੁਸੀਂ ਪਹਿਲਾਂ ਹੀ ਮੀਡੀਆ ਵਿਕਾਊ ਦੀ ਗੱਲ ਹੀ ਕੀਤੀ ਆ, ਪਹਿਲਾਂ ਪੈਸੇ ਦੇ ਸਵਾਲ ਲੈਂਦੇ ਆ। ਬਾਈ, ਜਿਵੇਂ ਮੰਨ ਲਾ ਅੱਜ ਕੱਲ੍ਹ ਹੋ ਰਿਹਾ ਨਾ, ਭਾਨੇ ਸਿੱਧੂ ਦਾ ਪੇਜ ਬੰਦ ਕਰਤਾ ਤੇ ਲੱਖੇ ਬਾਈ ਦੇ ਵੀ ਸਾਰੇ ਪੇਜ ਬੰਦ ਕਰਤੇ, ਕਿਤੇ ਤੁਸੀਂ ਪਹਿਲਾਂ ਹੀ ਸਰਕਾਰਾਂ ਵਿੱਚ ਆਏ ਹੁੰਦਾ ਵੇਖਿਆ ਸੀਗਾ?
ਹਾਂ ਵੀਰੇ, ਹਾਂ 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 ਵੀਰੇ। ਨਾ ਨਾ, ਕਦੇ ਨਹੀਂ ਵੀਰੇ। ਅੱਗੇ ਪਿਛਲੀਆਂ ਸਰਕਾਰਾਂ ਜਿੰਨੀਆਂ ਮਰਜ਼ੀ ਮਾੜੀਆਂ ਸੀ, ਪਰ ਉਹਨਾਂ ਨੇ ਕਿਤੇ ਕਿਸੇ ਦੀ ਆਵਾਜ਼ ਨਹੀਂ ਦਬਾਈ।
ਹਾਂ। ਹੂੰ
ਇਹ ਪਹਿਲੀ ਸਰਕਾਰ ਆ, ਜਿਵੇਂ ਮੋਦੀ ਤਾਹਾਂ ਕਰੀ ਜਾਂਦਾ, ਉਵੇਂ ਇਹ ਥੱਲੇ ਕਰੀ ਜਾਂਦੇ ਆ, ਪਰ ਆਪ ਮਾਰਦੇ ਚੀਕਾਂ।
ਹੂੰ
ਹੁਣ ਕੇਜਰੀਵਾਲ ਚੱਕ ਲਿਆ, ਮਾਰਦੇ ਆ ਚੀਕਾਂ।
ਹੂੰ ਹੂੰ
ਤੇ ਜਦੋਂ ਤੁਸੀਂ ਖਹਿਰੇ ਵਰਗਿਆਂ ਨੂੰ ਚੱਕ ਰਹੇ ਹੋ, ਜਦੋਂ ਤੁਸੀਂ ਭਾਨੇ ਵਰਗਿਆਂ ਜਾਂ ਹੋਰ ਜਿਹੜਾ ਪੰਜਾਬ ਦੀ ਹੱਕ ਦੇ ਗੱਲਾਂ ਕਰਦੇ ਆ, ਲੱਖੇ ਵਰਗਿਆਂ ਦੇ ਤੁਸੀਂ ਚਿੱਟੇ ਦੇ ਪਰਚੇ ਦੇ ਸਕਦੇ ਹੋ, ਉਦੋਂ ਫਿਰ ਤਾਂ ਤੁਸੀਂ ਕਹਿੰਦੇ ਵੀ ਸਹੀ ਆ, ਤੇ ਤਾਹਾਂ ਜਦੋਂ ਤੁਹਾਨੂੰ ਕੇਜਰੀਵਾਲ ਨੂੰ ਚੱਕਦੇ ਆ ਉਦੋਂ ਫਿਰ ਗਲਤ ਹੋ ਜਾਂਦਾ ਗਾ।
ਹੂੰ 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 ਹਾਂ, ਜਿਵੇਂ ਬਾਈ ਤੁਸੀਂ ਕੇਜਰੀਵਾਲ ਦੀ ਗੱਲ ਕਰੀ ਆ, ਉਹ ਲਿਕਵਰ ਸਕੈਮ ਦੇ ਵਿੱਚ ਫੜੇ ਗਏ ਤੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਜਿਹੜੇ ਕੈਬਨਿਟ ਮੰਤਰੀ, ਉਹਨਾਂ ਦੇ ਉਹਨਾਂ ਦੇ ਬਿਆਨ ਆ ਰਹੇ ਵੀ ਸਾਡੇ ਨਾਲ ਉੱਥੇ ਈਡੀ ਧੱਕਾ ਕਰ ਰਹੀ ਹੈ ਦਿੱਲੀ ਦੇ ਵਿੱਚ।
ਹੂੰ
ਤੇ ਜਿਵੇਂ ਤੁਸੀਂ ਗੱਲ ਕੀਤੀ ਪੰਜਾਬ ਦੇ ਵਿੱਚ, ਫਿਰ ਕੀ ਇਹ ਦੁਰਉਪਯੋਗ ਈਡੀ ਦਾ ਇੱਥੇ ਪੰਜਾਬ ਝਾੜੂ ਵਾਲੇ ਕਰ ਰਹੇ ਆ ਪੰਜਾਬ ਵਿੱਚ?
ਹਾਂ, ਝਾੜੂ ਵਾਲੀ ਕਰ ਰਿਹਾ ਵੀਰੇ। ਹੁਣ ਇਹ ਕਹਿ ਦੇਣਗੇ ਤਾਂ ਸੈਂਟਰ ਦੀ ਐ, ਖਹਿਰੇ ਵੇਲੇ ਉਂਗਲਾਂ ਤੇ ਹੀ ਲਾ ਰਹੇ ਨੇ, ਈਡੀ ਨੂੰ ਇਹੀ ਲਿਆ ਰਹੇ ਆ ਵੀ ਆ ਖਹਿਰਾ ਆਏ ਆ, ਉਹ ਆਏ ਆ, ਜਿਹੜੇ ਸੱਚ ਦੀ ਆਵਾਜ਼ ਚੱਕਦੇ ਆ।
ਹੂੰ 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 ਹੂੰ
ਖਹਿਰੇ ਨੇ ਐਡਾ ਕੀ ਕਰਤਾ ਸੀਗਾ ਜਦੋਂ ਇਹਨਾਂ ਨੇ ਜੇਲ੍ਹ ਭੇਜਿਆ? ਭਰਾਵਾ, ਜੇ ਮੋਦੀ ਡਿਕਟੇਟਰ ਆ ਤਾਂ ਝਾੜੂ ਵਾਲੇ ਵੀ ਉਨੀ ਡਿਕਟੇਟਰ ਆ, ਕੋਈ ਘੱਟ ਨਹੀਂ ਹੈਗਾ ਗਾ।
ਜੀ। ਇਹ ਜਿਹੜਾ ਬਈ ਕਹਿੰਦੇ ਸੀ ਬਦਲਾਅ ਆਊਗਾ, ਬਦਲਾਅ ਆਊਗਾ, ਤੁਸੀਂ ਪਿੰਡਾਂ 'ਚ ਵਿਚਰਦੇ ਆ ਨਾ, ਤੁਸੀਂ ਸਾਡੇ ਨਾਲੋਂ ਵੱਧ ਤੁਸੀਂ ਪਿੰਡਾਂ 'ਚ ਸਾਰੇ ਮੋਰਚਿਆਂ 'ਚ ਤੁਰੇ ਫਿਰਦੇ ਆ, ਕੀ ਤੁਹਾਨੂੰ ਕੋਈ ਬਦਲਾਅ ਕਿੱਦਾਂ ਦਾ ਦੇਖਣ ਨੂੰ ਮਿਲਿਆ ਬਈ?
ਹੂੰ ਬਦਲਾਅ ਵੀਰੇ ਕਿਹੜਾ ਯਾਰ, ਕਹਿੰਦਾ ਸੀ ਮੈਂ ਗੰਨਮੈਨ ਨਹੀਂ ਲੈਂਦੇ, ਅਸੀਂ ਉਹ ਨਹੀਂ ਕਰਦੇ, ਅਸੀਂ ਜਾਹ ਨਹੀਂ ਕਰਦੇ, ਅਸੀਂ ਵੱਡੇ ਕਾਫਲੇ ਨਹੀਂ ਰੱਖਦੇ, ਕਿੰਨਾ ਕੁਛ ਕਹਿੰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਕੋਈ ਕਿਸੇ ਗੱਲ ਤੇ ਖਰੇ ਉਤਰੇ ਝਾੜੂ ਵਾਲੇ ਹੈਂ?
ਹੂੰ ਹੂੰ ਹੂੰ
ਉਤਰੇ ਨਹੀਂ ਨਾ, ਬਸ ਕੱਲੀਆਂ ਗੱਲਾਂ ਸੀਗੀਆਂ। ਅੱਜ ਵੀ ਗਰਾਊਂਡ ਤੇ ਕੁਛ ਨਹੀਂ, ਨੈਟ ਤੇ ਜ਼ਰੂਰ ਕਹੀ ਜਾਂਦੇ ਵੀ ਅਸੀਂ ਉਹ ਕਰਤਾ ਜਾ ਕਰਤਾ।
ਹੂੰ ਠੀਕ ਐ ਬਾਈ, ਜਿਹੜੀ ਆਪਣੀ ਪੰਜਾਬ ਬਚਾਓ ਯਾਤਰਾ ਚੱਲ ਰਹੀ ਆ, ਆਪਾਂ ਇਹਦੇ ਤੇ ਆਉਣੇ ਆ। ਜਿਹੜੀ ਪੰਜਾਬ ਬਚਾਓ ਯਾਤਰਾ ਤੁਹਾਡੀ ਲੱਖੇ ਬਾਈ ਦੀ ਹੈ ਨਾ, ਇਹ ਸਾਰੇ ਪੰਜਾਬ ਦੇ ਵਿੱਚ ਕੱਢਣੀ ਹੈ ਕਿ ਕਿਹੜਾ ਬਠਿੰਡੇ ਬਠਿੰਡਾ ਹਲਕਾ ਐਮਪੀ ਵਾਲਾ ਕਵਰ ਕਰਨਾ ਬਾਈ?
ਹੂੰ ਨਹੀਂ, ਇਹ ਤਾਂ ਬਾਈ ਨੇ ਪਹਿਲੇ ਦਿਨ ਹੀ ਕਹਤਾ ਵੀ ਸਾਰੇ ਪੰਜਾਬ 'ਚ ਜਾਣੀ ਹੈ, ਤੇ ਹੁਣ ਕੇਰਾਂ ਬਠਿੰਡਾ ਐਮਪੀ ਆਹ ਕਵਰ ਕਰ ਰਹੇ, ਕਿਉਂਕਿ ਇੱਥੋਂ ਲੱਖਾ ਆਜ਼ਾਦ ਚੋਣ ਲੜ ਰਿਹਾ ਹੈਗਾ।
ਠੀਕ ਹੈ ਬਾਈ, ਠੀਕ। ਲੱਖੇ ਬਾਈ ਨੇ ਕਰਤਾ ਐਲਾਨ?
ਹਾਂ, ਐਲਾਨ ਹੀ ਹੈ ਵੀਰੇ, ਲੜ ਰਿਹਾ ਹੈਗਾ ਚੋਣ ਇੱਥੋਂ।
ਠੀਕ ਹੈ।
ਹਾਂ।
ਤੇ ਬਈ ਜਿਵੇਂ ਇੱਕ ਗੱਲ ਆਪਾਂ ਕਰਦੇ ਹਾਂ, ਸਿੱਧੂ ਮੂਸੇ ਵਾਲੇ ਦੇ ਘਰੇ ਛੋਟੇ ਸਿੱਧੂ ਨੇ ਜਨਮ ਲਿਆ ਹਨਾ, ਤੇ ਉਸ ਦੇ ਵਾਸਤੇ ਵੀ ਸੈਂਟਰ ਸਰਕਾਰ ਵੀ ਚਿੱਠੀਆਂ ਭੇਜ ਰਹੀ ਹੈ, ਉਹਨਾਂ ਨੂੰ ਵੀ ਜਿਉਣ ਨਹੀਂ ਦਿੰਦੇ ਹਨਾ, ਬਈ ਕਹਿ ਰਹੇ ਬੱਚੇ ਦੇ ਸਾਨੂੰ ਡਾਕੂਮੈਂਟ ਦਿਖਾਓ।
ਹੂੰ ਹੂੰ
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਬਈ, ਜਿਹੜਾ ਉਹ ਧੱਕਾ ਅੱਗੇ ਹੀ ਉਹਨਾਂ ਦਾ ਤਾਂ ਐਡਾ ਵੱਡਾ ਨੁਕਸਾਨ ਹੋਇਆ?
ਬਾਈ ਜਦੋਂ ਦਾ ਦੇਸ਼ ਆਜ਼ਾਦ ਹੋਇਆ ਅੱਜ ਤੱਕ ਦੇਖਿਆ ਸੀ ਵੀ ਜੇ ਕਿਸੇ ਦੇ ਬੱਚਾ ਹੁੰਦਾ ਸੀ ਤਾਂ ਉਹਦੇ ਪ੍ਰੂਫ ਲੈਂਦੇ ਹੁੰਦੇ ਸੀ ਲੋਕ, ਗੁੜ ਵੰਡਦੇ ਸੀ, ਖੁਸ਼ੀਆਂ ਮਨਾਉਂਦੇ ਸੀ, ਨਿੰਮ ਬੰਨ੍ਹਦੇ ਸੀ।
ਹੂੰ ਹੂੰ ਹੂੰ
ਆ ਪਹਿਲੀ ਵਾਰ ਦੇਖ ਲਓ ਵੀ ਉਹਨਾਂ ਦੇ ਪਰਿਵਾਰ ਤੇ ਤਾਂ ਪਹਿਲਾਂ ਹੀ ਕਿੱਡਾ ਬੋਝ ਪਿਆ ਵਾ, ਪਹਿਲਾਂ ਹੀ ਉਹ ਤਾਂ ਮਰ ਮਰ ਕੇ ਦਿਨ ਕੱਟਦੇ ਆ ਹਨਾ। ਤੇ ਆਹ ਨਵਾਂ ਸਰਕਾਰਾਂ ਨੇ ਕਿਹੋ ਜਿਹਾ ਕੰਮ ਚਲਾ ਰੱਖਿਆ ਵੀ ਭਾਈ ਉਹਦਾ ਤੁਹਾਨੂੰ ਪ੍ਰੂਫ ਦਿਓ।
ਹੂੰ ਹੂੰ
ਆਪਦੇ ਬੱਚਿਆਂ ਦੇ ਕੋਈ ਪ੍ਰੂਫ ਅੱਜ ਤੱਕ ਦਿੰਦਾ ਦੇਖਿਆ ਕੋਈ?
ਹੂੰ
ਬਸ ਯਾਰ ਦਿਨੋਂ ਦਿਨ ਸੈਂਟਰ ਹੋਵੇ, ਝਾੜੂ ਸਰਕਾਰ ਹੋਵੇ, ਲੋਕਾਂ ਨਾਲ ਧੱਕੇ ਦੇ ਉਤਰੀਆਂ ਵੇ।
ਹੂੰ ਹੂੰ
ਜਿੰਨਾ ਧੱਕਾ ਇਹ ਕਰਦੇ ਆ, ਮੈਨੂੰ ਲੱਗਦਾ ਪਹਿਲਾਂ ਵਾਲੀਆਂ ਸਰਕਾਰਾਂ ਨੇ ਕਰਿਆ ਨਹੀਂ ਜਿੰਨਾ ਚ ਇਸ ਟਾਈਮ ਝਾੜੂ ਕਰ ਰਿਹਾ ਹੈਗਾ।
ਹੂੰ ਇੱਕ ਬਈ ਸਵਾਲ ਲੈਣਾ ਸੀ, ਜਿਵੇਂ ਅੰਮ੍ਰਿਤਪਾਲ ਦੇ ਕਹਿੰਦੇ ਐਨ ਐਸ ਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਉਹਦੇ ਤੁਸੀਂ ਜਾਂਦੇ ਸੀਗੇ, ਤੁਹਾਨੂੰ ਰਾਹਾਂ ਵਿੱਚ ਰੋਕ ਲਿਆ, ਗ੍ਰਿਫਤਾਰੀਆਂ ਕਰ ਲਈਆਂ ਹਨਾ, ਇਹਦੇ ਬਾਰੇ ਕੀ ਕਹੋਗੇ?
ਹਾਂਜੀ ਵੀਰੇ,
ਕਿਤੇ ਧਰਨਿਆਂ ਤੇ ਜਾਂਦਿਆਂ ਨੂੰ ਅੱਜ ਤੱਕ ਜਿੰਨੀ ਕਿ ਸਾਡੀ ਅਸੀਂ ਵੇਖਿਆ, ਕਿਤੇ ਅਸੀਂ ਵੇਖਿਆ ਨਹੀਂ ਸੀ ਵੀ ਧਰਨਿਆਂ ਤੋਂ ਵੀ ਰੋਕਦੇ ਹੋਣ, ਜਾਣ ਤੋਂ ਰਾਹਾਂ 'ਚ ਪੜ੍ਹਦੇ ਹੋਣ। ਪਹਿਲਾਂ ਭਾਨੇ ਸਿੱਧੂ ਵਾਲੇ ਜਦੋਂ ਇਕੱਠ ਕੀਤਾ ਉਦੋਂ ਵੀ ਆਹੀ ਕੁਛ ਕੀਤਾ ਗਿਆ। ਇਹਦੇ ਬਾਰੇ ਤੁਸੀਂ ਕੀ ਕਹੋਗੇ, ਜਿਹੜਾ ਫੜੋ ਫੜਾਈ ਦਾ ਸਿਸਟਮ, ਘਰਾਂ 'ਚ ਛਾਪੇਮਾਰੀ?
ਇਹ ਤਾਂ ਬਾਈ ਬਾਹਲਾ ਧੱਕਾ ਕਰ ਰਿਹਾ ਹੈਗਾ। ਇਹਨਾਂ ਦੇ ਇਹਨਾਂ ਦੇ ਰਾਜ 'ਚ ਤੁਸੀਂ ਆਵਾਜ਼ ਨਹੀਂ ਚੱਕ ਸਕਦੇ, ਮੀਡੀਆ ਬੰਦ, ਤੁਹਾਡੇ ਪੇਜ ਬੰਦ, ਤੁਹਾਡੇ ਸਾਰੀ ਬੋਲੀ ਬੰਦ, ਤੁਹਾਨੂੰ ਧਰਨਾ ਨਹੀਂ ਲਾਉਣ ਦਿੰਦੇ।
ਹੂੰ ਹੂੰ
ਉਹਦੇ ਅਸੀਂ ਰਾਤ ਨੂੰ ਜਾਂਦੇ ਸੀਗੇ, ਮੈਂ ਲੱਖਾ ਸੀ, ਸਾਰੇ ਸੀ ਜਿੱਦੇ ਅੰਮ੍ਰਿਤਪਾਲ ਦੇ, ਉਹਦੇ ਸਾਨੂੰ ਰਾਤ ਨੂੰ ਚੱਕ ਲਿਆ।
ਹੂੰ ਹੂੰ
ਵਾ ਯਾਰ ਇਕੱਲਾ ਧੱਕੇ ਹੀ ਕਰ ਰਹੇ ਆ।
ਹੂੰ
ਹੁਣ ਲੋਕ ਇਹ ਪਛਤਾਉਣ ਲੱਗ ਗਏ ਵੀ ਯਾਰ ਇਹ ਸਰਕਾਰ ਅਸੀਂ ਬਣਾਈ ਕਿੱਥੋਂ, ਇਦੋਂ ਤਾਂ ਦੂਜੇ ਚੰਗੇ ਸੀਗੇ।
ਹੂੰ
ਬਦਲਾਅ ਬਦਲਾਅ ਕਹਿ ਕੇ ਕਿਰਾਂ ਗੱਪ ਸੱਪ ਮਾਰ ਕੇ ਸਰਕਾਰ ਬਣਾ ਕੇ ਕੰਮ ਕੋਈ ਨਹੀਂ ਹੋ ਰਿਹਾ, ਗਰਾਊਂਡ ਤੇ ਕੋਈ ਕੰਮ ਨਹੀਂ, ਕੋਈ ਕਿਸੇ ਦੀ ਰਜਿਸਟਰੀ ਨਹੀਂ ਹੋ ਰਹੀ, ਕਿਸੇ ਦੇ ਕੋਈ ਪਲਾਟਾਂ ਦੇ ਰੇਟ ਨਹੀਂ ਚੜ੍ਹੇ, ਕਿਸੇ ਦਾ ਕੋਈ ਜ਼ਮੀਨ ਦਾ ਰੇਟ ਨਹੀਂ ਚੜ੍ਹਿਆ।
ਹੂੰ ਹੂੰ ਹੂੰ
ਆਹ ਹੁਣ ਤਾਂ ਇਹਨਾਂ ਨੇ ਨਵਾਂ ਕਾਨੂੰਨ ਲਿਆਂਦਾ, ਕਹਿੰਦੇ ਵੀ ਖੁੱਲੀ ਛੁੱਟੀ ਦੇਤੀ ਵੀ ਜਿਹੜੀ ਸੈਲਾਂ ਨੂੰ ਕਹਿਤਾ ਵੀ ਤੁਸੀਂ ਕਣਕ ਆਪਦੇ ਤੌਰ ਤੇ ਖਰੀਦ ਸਕਦੇ ਹੋ।
ਅੱਛਾ। ਹੂੰ
ਤੇ ਜਿਹੜੇ ਖੇਤੀ ਕਾਨੂੰਨ ਮੋਦੀ ਦੇ ਲਿਆਂਦੇ ਸੀ, ਉਹੀ ਝਾੜੂ ਵਾਲੇ ਇੱਥੇ ਲਾਗੂ ਕਰਨ ਦੀ ਤਿਆਰੀ ਕਰ ਰਹੇ ਆ।
ਹੂੰ ਜਿਵੇਂ ਬਈ ਹੁਣ ਆਪਾਂ ਲਾਸਟ ਵਾਲੀ ਵੱਧਦੇ ਹਾਂ, ਜਿਵੇਂ ਇੱਕ ਤਾਂ ਆਪਣੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ ਹਨਾ, ਇੱਕ ਅੰਮ੍ਰਿਤਪਾਲ ਵਾਸਤੇ ਮੋਰਚਾ ਚੱਲ ਰਿਹਾ, ਜਿਹੜਾ ਕਿਸਾਨਾਂ ਵਾਲਾ ਮੋਰਚਾ, ਇਹਨਾਂ ਬਾਰੇ ਤੁਸੀਂ ਨੌਜਵਾਨੀ ਨੂੰ ਕੀ ਕਹਿਣਾ ਚਾਹੋਗੇ ਬਈ ਸੁਨੇਹਾ?
ਹਾਂਜੀ, ਸਾ ਇਸ ਤਾਂ ਨੌਜਵਾਨਾਂ ਨੂੰ ਮੈਂ ਤਾਂ ਹੱਥ ਬੰਨ੍ਹ ਕੇ ਇਹੀ ਅਪੀਲ ਕਰਦਾ ਵੀ ਜਿੰਨੇ ਮੋਰਚੇ ਉੱਥੇ ਪਹੁੰਚੋ।
ਹੂੰ
ਸਰਕਾਰਾਂ ਤੁਸੀਂ ਦੇਖ ਲਈਆਂ, ਸਰਕਾਰਾਂ ਕਦੇ ਲੋਕਾਂ ਦੀ ਨਹੀਂ ਹੋਈਆਂ, ਇਹ ਆਪ ਦੀਆਂ ਲੜਾਈਆਂ ਆਪਾਂ ਨੂੰ ਆਪ ਲੜਨੀਆਂ ਪੈਣਗੀਆਂ।
ਹੂੰ ਹੂੰ
ਇਹ ਤੁਹਾਨੂੰ ਵੱਧ ਤੋਂ ਵੱਧ ਇਹੀ ਬੇਨਤੀ ਕਰਦੇ ਜੇ ਆਉਣ ਵਾਲੇ ਟਾਈਮ 'ਚ ਬਚਣਾ ਨਹੀਂ, ਕੋਆਪਰੇਟ ਅਦਾਰੇ ਤੁਹਾਨੂੰ ਚੁੰਬੜ ਗਏ।
ਹੂੰ
ਆਪਦੇ ਤੁਸੀਂ ਹਰ ਇੱਕ ਮੋਰਚੇ 'ਤੇ ਪਹੁੰਚੋ, ਜੇ ਆਪਦੀਆਂ ਜ਼ਮੀਨਾਂ ਬਚਾਉਣੀਆਂ ਗੀਆਂ, ਆਪਦਾ ਘਰ ਬਚਾਉਣਾ ਗਾ, ਨਹੀਂ ਤਾਂ ਫਿਰ ਕੰਮ ਖਤਮ ਆਉਣ ਵਾਲੇ ਟਾਈਮ।
ਹੂੰ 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 ਜਿਵੇਂ ਮੰਨ ਲਾ ਭਗਵੰਤ ਮਾਨ ਦਾ ਪਹਿਲਾਂ ਇੱਕ ਬਿਆਨ ਆਇਆ ਸੀਗਾ ਬਈ, ਕਹਿੰਦੇ ਸੀ ਵੀ ਕਿਸਾਨ ਤਾਂ ਜਗ੍ਹਾ ਵਜ੍ਹਾ ਨਹੀਂ ਵੇਖਦੇ, ਜਗ੍ਹਾ ਦੇਖ ਕੇ ਬਹਿ ਜਾਂਦੇ, ਦਰੀਆਂ ਵਿਛਾ ਲੈਂਦੇ ਜਿੱਥੇ ਜੀ ਕਰਦਾ, ਵੀ ਥੋੜ੍ਹੇ ਟਾਈਮ ਤੱਕ ਇਹਨਾਂ ਨੂੰ ਬੰਦੇ ਨਹੀਂ ਮਿਲਣੇ ਧਰਨੇ ਲਾਉਣ ਵਾਸਤੇ। ਤੇ ਉਸ ਨੂੰ ਤੁਸੀਂ ਕਿਵੇਂ ਵੇਖਦੇ? ਜਿਵੇਂ ਕਿ ਬੰਦੇ ਦਾ ਅੱਜ ਜਿਨ੍ਹਾਂ ਦਾ ਰਿੰਕੂ ਸੀਗਾ, ਇੱਕ ਉਹ ਐਮ ਐਲ ਏ ਸੀਗਾ, ਉਹ ਬੀਜੇਪੀ 'ਚ ਛਾਲ ਮਾਰ ਗਿਆ, ਇਹਨੂੰ ਤੁਸੀਂ ਕਿਵੇਂ ਦੇਖਦੇ ਜਿਹੜੇ ਪਾਰਟੀ ਛੱਡੋ ਛੜਾਈ ਚੱਲ ਰਹੀ ਹੈ ਬਈ, ਇਹਨਾਂ ਦੇ ਲੋਕਾਂ ਨੂੰ ਕੀ ਸਮਝੀ ਜਾਂਦੇ ਆ ਇਹ ਬਈ?
ਭਗਵੰਤ ਮਾਨ ਦਾ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਵੀ ਟਿਕਟਾਂ ਘਰਾਂ ਦੇ ਉੱਤੋਂ ਹੀ ਤਾਹਾਂ ਦੀ ਸਿੱਟ ਕੇ ਜਾਂਦਾ ਹੈਗਾ, ਕਾਂਗਰਸ ਨੂੰ ਵੀ ਇਹੀ ਕਹਿੰਦਾ ਰਿਹਾ ਹੈਗਾ।
ਹੂੰ
ਤੇ ਇਹਨਾਂ ਦੀਆਂ ਟਿਕਟਾਂ ਇਹਨਾਂ ਨੂੰ ਦਿੱਤੀਆਂ ਵੀਆਂ, ਖੜੇ ਹੋਣ ਦੀ ਤਿਆਰੀ ਸੀ, ਉਹ ਭੱਜ ਗਏ ਇਹਨਾਂ ਦੇ ਬੰਦੇ।
ਹੂੰ
ਇਹ ਕਿਸਾਨਾਂ ਨੂੰ ਕਹਿੰਦੇ ਸੀ ਬੰਦੇ ਮਿਲਣੇ ਨਹੀਂ ਇਹਨਾਂ ਨੂੰ, ਤੇਰਾ ਐਮਪੀ ਨਹੀਂ ਮਿਲ ਰਹੇ, ਮਸਾਂ ਪੰਜ ਛੇ ਟਿਕਟਾਂ ਲਾਣੀਆਂ, ਹਜੇ ਪੰਜ ਛੇ ਟਿਕਟਾਂ ਇਹਨਾਂ ਨੂੰ ਮਿਲ ਨਹੀਂ ਰਹੀਆਂ ਵੀ ਕਿੱਥੋਂ ਲਾਣੀਆਂ, ਕੀ ਕਰੀਏ।
ਹੂੰ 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 ਹੂੰ
ਤੇ ਬਾਕੀ ਵਜ੍ਹਾ ਜਗ੍ਹਾ ਤੇ ਤਾਂ ਮੋਦੀ ਦਾ ਬਿਆਨ ਆ, ਦੂਹਰਾ ਅੰਦੋਲਨ ਪਤਾ ਹੀ ਆ ਵੀ ਜੇ ਉੱਠੂ ਤਾਂ ਪੰਜਾਬ 'ਚ ਹੀ ਉੱਠੂ, ਜਿਹੜੇ ਹਿਸਾਬ ਨਾਲ ਮੋਦੀ ਡਿਕਟੇਟਰ ਬਣਿਆ ਆਉਂਦਾ ਗਾ।
ਹੂੰ
ਕਿਉਂਕਿ ਜਦੋਂ ਗੋਰੇ ਉਹ ਕਲਕੱਤੇ ਤੋਂ ਲੈ ਕੇ ਵੜਦੇ ਆਉਂਦੇ ਸੀਗੇ, ਸਤਲੁਜ ਦਰਿਆ ਤੇ ਆ ਕੇ ਮਹਾਰਾਜਾ ਰਣਜੀਤ ਸਿੰਘ ਨੇ ਡੱਕੇ ਸੀ।
ਹੂੰ ਹੂੰ
ਪਤਾ ਵੀ ਦੂਰੀ ਵਾਰ ਇਹਨਾਂ ਨਹੀਂ ਰਗੜਨਾ, ਠੀਕ ਆ, ਮੋਦੀ ਨੂੰ।
ਹੂੰ
ਇਹ ਮੋਦੀ ਦੇ ਨਾਲ ਰਲਿਆ ਹੋਇਆ ਹੈਗਾ, ਉਹਦੇ ਹਿਸਾਬ ਨਾਲ ਵਜ੍ਹਾ ਜਗ੍ਹਾ ਕਿਸਾਨ ਯੂਨੀਅਨ ਨੂੰ ਬਦਨਾਮ ਕਰਨ ਦੀ ਤਿਆਰੀ ਆ।
ਹੂੰ
ਭਗਵੰਤ ਮਾਨ ਉਹਨਾਂ ਨਾਲ ਰਲ ਕੇ ਤਿਆਰ ਬਦਨਾਮ ਕਰ ਰਿਹਾ।
ਬਈ ਇੱਕ ਲਾਸਟ ਤੇ ਸਵਾਲ ਆ, ਜਿਹੜੀਆਂ ਆਪਣੀਆਂ ਯੂਨੀਅਨਾਂ ਆਪਸ ਵਿੱਚ ਪਾਰਟੀਆਂ ਪਈਆਂ ਹਨਾ, ਤੇ ਕੋਈ ਯੂਨੀਅਨਾਂ ਦਿੱਲੀ ਬੈਠੇ ਧਰਨਿਆਂ ਤੇ ਬੈਠੀਆਂ, ਕੋਈ ਪਿੰਡਾਂ 'ਚ ਬੈਠੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੋਈ ਕੀ ਸੰਦੇਸ਼ ਦੇਣਾ ਚਾਹੋਗੇ ਸਾਰੇ ਕਿਸਾਨਾਂ ਨੂੰ ਤੇ ਯੂਨੀਅਨ ਵਾਲਿਆਂ ਨੂੰ?
ਮੈਂ ਤਾਂ ਇਹੀ ਅਪੀਲ ਕਰਦਾ ਵੀ ਪਹਿਲਾਂ ਆਪਾਂ ਇਕੱਠੇ ਹੋ ਕੇ ਮੋਰਚਾ ਜਿੱਤ ਕੇ ਲਿਆਏ ਆ, ਠੀਕ ਹੈ, ਯੂਨੀਅਨ ਅੱਡ ਰਹਿਣਗੀਆਂ ਉਹ ਕੋਈ ਚੱਕਰ ਨਹੀਂ, ਪਰ ਇਕੱਠੇ ਹੋ ਜਾਓ।
ਹੂੰ ਹੂੰ
ਆਉਣ ਵਾਲੀ ਲੜਾਈ ਖਤਰਨਾਕ ਆ, ਜਿਹੜੇ ਹਿਸਾਬ ਨਾਲ ਸੈਲੋਆਂ 'ਚ ਕਹਿਤਾ ਵੀ ਸੈਲੋ ਵਾਲੇ ਕਣਕ ਖਰੀਦ ਸਕਦੇ ਆ, ਤੇ ਕਾਨੂੰਨ ਇੱਕ ਹਿਸਾਬ ਦੇ ਲਾਗੂ ਇਹਨਾਂ ਨੇ ਕਰਤੇ।
ਹੂੰ ਹੂੰ
ਜੇ ਲਿਖਤੀ ਰੂਪ ਵਿੱਚ ਲੈਣਾ ਗਾ, ਦੁਬਾਰੇ ਆਪਦੀ ਐਮ ਐਸ ਪੀ ਲੈਣੀ ਆ, ਸਾਰਾ ਕੁਝ ਕਰਨਾ ਤਾਂ ਇਹ ਲੜਨਾ ਪਊਗਾ ਵੀਰੇ।
ਹੂੰ ਹੂੰ
ਤੇ ਬੇਨਤੀ ਇਹੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਜਥੇਬੰਦੀਆਂ ਇਕੱਠੀਆਂ ਹੋ ਜਾਣ।
ਹੂੰ ਧੰਨਵਾਦ ਬਾਈ।
ਜਿਉਂਦਾ ਰਹੇ।
ਸੋ ਬਾਈ ਸੀਗਾ ਬਾਈ ਜਗਦੀਪ ਰੰਧਾਵਾ, ਤੁਸੀਂ ਗੱਲਬਾਤ ਕੀਤੀ ਹੈ। ਸੋ ਅਗਲੀ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ।